ਪੀਰਾਂ ਨੂੰ ਮੰਨਣ ਵਾਲੀਆਂ ਸਭ ਫਕੀਰੀ ਰੂਹਾਂ ਨੂੰ ਮੇਰੇ ਵੱਲੋਂ ਜੈ ਪੀਰਾਂ ਦੀ। ਦੇਖੋ ਪੀਰਾਂ ਦੇ ਪੀਰ ਨਿਗਾਹੇ ਜਾ ਕੇ ਸੰਗਤਾਂ ਦੀਆਂ ਕਿਵੇਂ ਭਰਦੀਆਂ ਨੇ ਝੋਲੀਆਂ। ਜੋ ਵੀ ਪੀਰਾਂ ਦੇ ਦਰ ਗਏ, ਉਹਨਾਂ ਦੇ ਖਾਲੀ ਭਾਂਡੇ ਭਰੇ। ਅਸਲ ਗੱਲ ਇਹ ਹੈ, ਪੀਰਾਂ ਦੇ ਦਰ ਤੇ ਜੋ ਵੀ ਇਨਸਾਨ ਸੱਚੇ ਦਿਲੋਂ ਜਾਂਦਾ ਹੈ, ਦਰਬਾਰ ਤੇ ਜਾ ਕੇ ਕੁਛ ਮੰਗਦਾ ਹੈ, ਮੇਰੇ ਪੀਰਾਂ ਨੇ ਆਪਣੇ ਦਰ ਤੋਂ ਕਿਸੇ ਨੂੰ ਵੀ ਅੱਜ ਤੱਕ ਖਾਲੀ ਨਹੀਂ ਤੋਰਿਆ। ਮੇਨ ਗੱਲ ਹੁੰਦੀ ਹੈ ਸੱਚੇ ਦਿਲੋਂ ਦੁਆ ਕਰਨ ਦੀ, ਸੱਚੇ ਦਿਲੋਂ ਸਲਾਮ ਕਰਨ ਦੀ। ਚਲੋ ਹੁਣ ਗੱਲ ਕਰਦੇ ਹਾਂ ਪੀਰ ਨਿਗਾਹੇ ਜਾ ਕੇ ਆਪਾਂ ਨੂੰ ਪੀਰਾਂ ਦੇ ਦਰ ਤੋਂ ਕਿਵੇਂ ਮੰਗਣਾ ਚਾਹੀਦਾ ਹੈ। ਪੀਰਾਂ ਦੀਆਂ ਸਾਲ ਦੇ ਵਿੱਚ ਦੋ ਵਾਰ ਚੌਂਕੀਆਂ ਆਉਂਦੀਆਂ, ਆਪਾਂ ਨੂੰ ਪੀਰਾਂ ਦੇ ਦਰ ਤੇ ਚੌਂਕੀਆਂ ਦੇ ਮਹੀਨੇ ਵਿੱਚ ਜ਼ਰੂਰ ਜਾਣਾ ਚਾਹੀਦਾ ਹੈ ਅਤੇ ਚੌਂਕੀਆਂ ਸੱਚੇ ਦਿਲੋਂ ਭਰਨੀਆਂ ਚਾਹੀਦੀਆਂ ਨੇ। ਇਸ ਤੋਂ ਇਲਾਵਾ ਜਦੋਂ ਵੀ ਜੇਠਾ ਵੀਰਵਾਰ ਆਉਂਦਾ ਹੈ, ਆਪਾਂ ਜੇਠੇ ਵੀਰਵਾਰ ਨੂੰ ਵੀ ਪੀਰਾਂ ਦੇ ਦਰ ਤੇ ਆਪਾਂ ਚੌਂਕੀ ਭਰ ਸਕਦੇ ਹਾਂ। ਜਦੋਂ ਵੀ ਤੁਸੀਂ ਚੌਂਕੀ ਤੇ ਜਾਓ, ਪੀਰਾਂ ਦੀ ਚੌਂਕੀ ਤੇ ਜਾਓ, ਪੀਰਾਂ ਦੇ ਨਾਮ ਦੀ ਇੱਕ ਹਰੇ ਰੰਗ ਦੀ ਚਾਦਰ ਤਹਿਮਤ ਜ਼ਰੂਰ ਲਿਆ ਕਰੋ। ਚਿਰਾਗਾਂ ਦੇ ਲਈ ਸਰ੍ਹੋਂ ਦਾ ਤੇਲ, ਅਗਰਬੱਤੀ, ਧੂਫ, ਸ਼ੱਕਰ, ਪਤਾਸਿਆਂ ਦਾ ਚੜ੍ਹਾਵਾ ਜ਼ਰੂਰ ਦਿਆ ਕਰੋ। ਜਦੋਂ ਤੁਸੀਂ ਪੀਰਾਂ ਦੇ ਦਰਬਾਰ ਜਾਓ, ਦਰਗਾਹ ਜਾਓ, ਜਦੋਂ ਤੁਹਾਡੇ ਵੱਲੋਂ ਪੀਰਾਂ ਦੀ ਚਾਦਰ ਚੜ੍ਹਾਈ ਜਾਵੇ ਤਾਂ ਤੁਸੀਂ ਸਲਾਮ ਕਰਿਆ ਕਰੋ, ਦੁਆ ਇਸ ਤਰ੍ਹਾਂ ਮੰਗਿਆ ਕਰੋ। ਸਭ ਤੋਂ ਪਹਿਲਾਂ ਤੁਸੀਂ ਆਪਣੇ ਗੁਨਾਹਾਂ ਦੀ ਮਾਫੀ ਮੰਗਿਆ ਕਰੋ, ਫਿਰ ਸਭ ਦੇ ਲਈ ਖੈਰ ਮੰਗਿਆ ਕਰੋ। ਜਿੰਨੀਆਂ ਵੀ ਸੰਗਤਾਂ ਪੀਰਾਂ ਦੇ ਦਰ ਤੇ ਆਉਂਦੀਆਂ, ਸਭ ਦੇ ਲਈ ਦੁਆ ਕਰਿਆ ਕਰੋ। ਉਸ ਤੋਂ ਬਾਅਦ ਤੁਸੀਂ ਕਿਹੜੇ ਕੰਮ ਆਏ ਹੋ, ਉਸ ਕੰਮ ਦੀ ਤੁਸੀਂ ਪੀਰਾਂ ਦੇ ਅੱਗੇ ਦੁਆ ਮੰਗਿਆ ਕਰੋ। ਪੀਰਾਂ ਦੇ ਅੱਗੇ ਬੈਠ ਕੇ ਸੱਚੇ ਦਿਲ ਦੇ ਨਾਲ ਆਪਣੀ ਹਾਜ਼ਰੀ ਭਰਿਆ ਕਰੋ। ਮੇਰਾ ਪੀਰ ਤੁਹਾਨੂੰ ਕਦੇ ਵੀ ਆਪਣੇ ਦਰ ਤੋਂ ਖਾਲੀ ਨਹੀਂ ਮੋੜੇਗਾ। ਤੁਹਾਡੀ ਖਾਲੀ ਝੋਲੀ ਪੀਰਾਂ ਦੇ ਦਰ ਤੋਂ ਜ਼ਰੂਰ ਭਰ ਜਾਵੇਗੀ। ਸੰਗਤ ਜੀ, ਆਪਾਂ ਕੁਛ ਗਲਤੀਆਂ ਇਹੋ ਜਿਹੀਆਂ ਕਰ ਦਿੰਦੇ ਹਾਂ ਜਿਸ ਕਾਰਨ ਆਪਣੇ ਪੀਰ ਸਰਕਾਰ ਆਪਣੇ ਤੋਂ ਨਾਰਾਜ਼ ਹੋ ਜਾਂਦੇ ਹੈ। ਆਪਾਂ ਨੂੰ ਉਹ ਗੱਲਾਂ ਧਿਆਨ ਦੇ ਵਿੱਚ ਰੱਖਣਾ ਬਹੁਤ ਜ਼ਰੂਰੀ ਹੈ। ਜੇ ਆਪਾਂ ਵੀਰਵਾਰ ਨੂੰ ਆਪਾਂ ਪੀਰਾਂ ਦੇ ਨਾਮ ਦੇ ਚਿਰਾਗ ਆਪਾਂ ਘਰ ਦੇ ਵਿੱਚ ਰੋਸ਼ਨ ਕਰਦੇ ਹਾਂ, ਤਾਂ ਉਸ ਘਰ ਦੇ ਵਿੱਚ ਕਦੇ ਵੀ ਦਾਰੂ ਸ਼ਰਾਬ ਨਹੀਂ ਵੜਨੀ ਚਾਹੀਦੀ।
ਤੇ ਜਿਸ ਕਮਰੇ ਦੇ ਵਿੱਚ ਆਪਾਂ ਪੀਰਾਂ ਦੇ ਚਿਰਾਗ ਰੋਸ਼ਨ ਕਰਦੇ ਹਾਂ, ਉਸ ਕਮਰੇ ਨੂੰ ਵੱਧ ਤੋਂ ਵੱਧ ਉਸ ਕਮਰੇ ਦੀ ਸਫਾਈ ਰੱਖਿਆ ਕਰੋ, ਖੁਸ਼ਬੂ ਅਗਰਬੱਤੀ ਵਗੈਰਾ ਕਰਕੇ ਰੱਖਿਆ ਕਰੋ ਤੇ ਜੋ ਵੀ ਜੋੜੇ ਚੱਪਲ ਆ ਉਹ ਬਾਹਰ ਉਤਾਰਿਆ ਕਰੋ। ਜੇਠੇ ਵੀਰਵਾਰ ਨੂੰ ਪੀਰਾਂ ਦੀ ਨਿਆਜ਼ ਕਰਿਆ ਕਰੋ, ਨਿਆਜ਼ ਬਣਾ ਕੇ ਨਿਆਜ਼ ਦਾ ਚੜਾਵਾ ਪੀਰਾਂ ਨੂੰ ਦਿਆ ਕਰੋ। ਵੀਰਵਾਰ ਜਾਂ ਕੋਈ ਹੋਰ ਦਿਨ ਤੁਹਾਡੇ ਵਾਰ ਦੇ ਵਿੱਚ ਕੋਈ ਫਕੀਰ ਆਉਂਦਾ ਹੈ, ਕੋਈ ਆਟਾ ਮੰਗਦਾ ਹੈ, ਕੋਈ ਰੋਟੀ ਮੰਗਦਾ ਹੈ, ਉਸ ਨੂੰ ਖਾਲੀ ਨਾ ਤੋਰਿਆ ਕਰੋ, ਕਿਉਂਕਿ ਪਤਾ ਹੀ ਨਹੀਂ ਹੁੰਦਾ ਪੀਰ ਕਿਹੜੇ ਬਾਣੇ ਕਿਹੜੇ ਭੇਸ ਦੇ ਵਿੱਚ ਤੁਹਾਡੇ ਘਰੇ ਤੁਹਾਡੀ ਪ੍ਰੀਖਿਆ ਲੈਣ ਆ ਜੇ। ਇਸ ਤੋਂ ਇਲਾਵਾ ਕਿਸੇ ਨੂੰ ਵੀ ਮੰਦੇ ਚੰਗੇ ਬੋਲ ਨਾ ਬੋਲਿਆ ਕਰੋ, ਕਿਉਂਕਿ ਆਪਾਂ ਜੇ ਪੀਰਾਂ ਨੂੰ ਮੰਨਦੇ ਹਾਂ, ਆਪਾਂ ਨੂੰ ਪੀਰਾਂ ਦੀ ਰਜ਼ਾ ਦੇ ਵਿੱਚ ਰਹਿਣਾ ਬਹੁਤ ਜ਼ਰੂਰੀ ਹੁੰਦਾ ਹੈ। ਕਿਉਂਕਿ ਜੋ ਵੀ ਇਨਸਾਨ, ਜੋ ਵੀ ਪੀਰਾਂ ਦਾ ਮੁਰੀਦ ਹੈ, ਜੇ ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖੇਗਾ, ਪੀਰ ਉਸ ਤੇ ਜਲਦੀ ਹੀ ਮਿਹਰਬਾਨ ਹੋ ਜਾਂਦੇ ਨੇ, ਉਸ ਦੀਆਂ ਸਾਰੀਆਂ ਹੀ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਨੇ, ਕਿਉਂਕਿ ਪੀਰ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ। ਮੈਂ ਆਸ ਕਰਦਾ ਹਾਂ ਕਿ ਜਾਣਕਾਰੀ ਆਪ ਜੀ ਨੂੰ ਜ਼ਰੂਰ ਪਸੰਦ ਆਈ ਹੋਵੇਗੀ। ਇਹ ਆਪਣਾ ਚੈਨਲ ਪੀਰ ਕਾ ਗੁਲਾਮ ਨੂੰ ਤੁਸੀਂ ਸਬਸਕ੍ਰਾਈਬ ਕਰੋ, ਲਾਈਕ ਕਰੋ, ਨਾਲ ਜੋ ਘੰਟੀ ਦਾ ਬਟਨ ਹੈ ਉਸ ਨੂੰ ਦਬਾਓ ਤਾਂ ਕਿ ਆਪਣੀ ਆਉਣ ਵਾਲੀ ਹਰ ਵੀਡੀਓ ਤੁਹਾਨੂੰ ਸਮੇਂ ਤੇ ਮਿਲਦੀ ਰਹੇ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।